ਮਤਲਬ ਸਰਜਰੀ ਲਈ ਹੱਲੇ ਨਹੀਂ ਤਿਆਰ ਡਾਕਟਰ?
ਅਜੇ ਨਹੀਂ ਤਿਆਰ ਹੈਗੇ, ਅਜੇ ਨਹੀਂ ਸਰਜਰੀ, ਕਿਉਂਕਿ ਇੱਕ ਧੌਣ ਦੇ ਉੱਤੇ ਲੱਗੀ ਆ ਸੱਟ, ਇੱਕ ਰੀੜ੍ਹ ਦੀ ਹੱਡੀ ਤੇ ਲੱਗੀ ਹੋਈ ਆ, ਸਿਰ ਦੇ ਵਿੱਚ ਸਵੈਲਿੰਗ ਹੋਈ ਆ।
ਠੀਕ ਹੈ। ਹੂੰ ਹੂੰ
ਮਤਲਬ ਉਹ ਫੇਰ ਹੀ ਕਹਿੰਦੇ ਜਦੋਂ ਹਾਰਟ ਵਗੈਰਾ ਪ੍ਰੋਪਰ ਪੰਪਿੰਗ ਕਰਦਾ ਰਹੇ ਤਾਂ ਫੇਰ ਅਸੀਂ ਅੱਗੇ ਉਹਦੀ ਕਾਰਵਾਈ ਕਰਾਂਗੇ। ਜਿਹੜੀ ਦੇਰੀ ਹੋਈ ਆ ਉਹਦਾ ਕਾਰਨ ਵੀ ਆ ਲੇਟ ਉਹਨਾਂ ਨੂੰ ਹੋਸ਼ ਆਉਣ ਦਾ ਵੱਡਾ ਕਾਰਨ ਇਹੀ ਆ ਵੀ ਜ਼ਿਆਦਾ ਲੇਟ ਹੋ ਚੁੱਕਿਆ, ਮੌਕੇ ਤੇ ਆਕਸੀਜਨ ਵਗੈਰਾ ਦਾ ਪ੍ਰਬੰਧ ਨਾ ਹੋ ਸਕਿਆ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਿਆ, ਇਸ ਕਰਕੇ ਜ਼ਿਆਦਾ ਸਥਿਤੀ ਬਣੀ ਹੋਈ ਆ।
ਅੱਛਾ। ਹੂੰ।
ਡਾਕਟਰ ਕਹਿੰਦੇ ਅਗਰ ਮੌਕੇ ਤੇ ਆਕਸੀਜਨ ਵਗੈਰਾ ਲਾ ਕੇ ਟਾਈਮ ਸਿਰ ਸਾਡੇ ਕੋਲ ਪਹੁੰਚਦਾ ਤਾਂ ਇਹ ਟਾਈਮ ਇੰਨਾ ਨਹੀਂ ਲੱਗਣਾ ਸੀ ਜਿਹੜਾ ਹੁਣ ਲੱਗ ਰਿਹਾ।
ਰੈਫਰ ਕਰਨ ਦੀ ਵੀ ਇਦਾਂ ਦੀ ਕੋਈ ਖਬਰ ਹੈ ਕਿ ਅੱਗੇ ਰੈਫਰ ਕਰਨਾ ਪੈ ਸਕਦਾ ਜਾਂ ਹੋਰ ਵਿਦੇਸ਼ ਭੇਜਣਾ ਪੈ ਸਕਦਾ ਜਾਂ ਹੋਰ ਵੱਡੇ ਕਿਸੇ ਹਸਪਤਾਲ 'ਚ ਲਿਜਾਇਆ ਜਾ ਸਕਦਾ, ਸ਼ਿਫਟ ਕੀਤਾ ਜਾ ਸਕਦਾ?
ਅਸੀਂ ਉਹਨਾਂ ਨਾਲ ਗੱਲ ਕਰੀ ਸੀ, ਪਰ ਉਹ ਸਟੇਜ ਇਹੋ ਜਿਹੀ ਤੇ ਆ ਵੀ ਉਹਨੂੰ ਅੱਗੇ ਕਿਤੇ ਲਿਜਾਇਆ ਨਹੀਂ ਜਾ ਸਕਦਾ।